ਰਾਜ ਸਾਹਿਬ ਅ ਅੱਜ ਕਾਗਜ਼ਾਂ ਦੀ ਪੜਤਾਲ ਹੋ ਰਹੀ ਹੈ ਪਤਾ ਲੱਗਿਆ ਵੀ ਹਜੇ ਤੱਕ ਕੋਈ ਨਾ ਨੀ ਲਿਸਟ ਫਾਈਨਲ ਨਹੀਂ ਲਾਈ ਕਿਸ ਤਰੀਕੇ ਦੇ ਖਛੇ ਨੇ ਲੱਗਦਾ ਵੀ ਕੀ ਹੋਵੇ ਸਾਰਾ ਤੋਂ ਪਹਿਲਾਂ ਅਸੀਂ ਤੁਹਾਡਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਅਸੀਂ ਇਸ ਦਫ਼ਤਰ ਕੋਰਕੁਰਾ ਵੇਖੇ ਖੜੇ ਆ ਦੇਖੋ ਜਿੰਨੇ ਵੀ ਉਮੀਦਵਾਰਾਂ ਨੇ ਕਾਗਜ਼ ਭਰੇ ਸੀ ਅੱਜ ਉਹ ਸਵੇਰ 11 ਵਜੇ ਇੱਥੇ ਪਹੁੰਚ ਗਏ ਸੀ ਸ਼੍ਰੋਮ ਨਿ ਕਾਲੀਦਾਲ ਦੇ ਉਮੀਦਵਾਰ ਵੀ ਸੀ ਕਾਂਗਰਸ ਪਾਰਟੀ ਦੇ ਵੀ ਸੀ ਭਾਜਪਾ ਦੇ ਵੀ ਸੀਗੇ ਜਿਨ੍ਹਾਂ ਨੇ ਕੋਈ ਯਾਦ ਭਰੇ ਸੀ ਉਮੀਦਵਾਰ ਉਹ ਵੀ ਸੀਗੇ ਉਹਨਾਂ ਸਾਰਿਆਂ ਨੇ ਆਪਦੀ ਇੱਥੇ ਉਮੀਦਵਾਰਾਂ ਦੀ ਪਰਤਾਲ ਸੀ ਕਰ ਜਾਂਦੀ ਚਲੋ ਅਸੀਂ ਇੱਥੇ ਵੇਟ ਕੀਤੀ ਵੀ ਚਲੋ ਪਰਤਾਲ ਹੋ ਕੇ ਤੇ ਉਮੀਦਵਾਰ ਆਪ ਦਾ ਟਾਈਮ ਨਾਲ ਘਰੇ ਜਾਣਗੇ ਲਿਸਟ ਲੱਗ ਜੂਗੀ ਚਲੋ 3 ਵਜੇ ਤੱਕ ਦਾ ਟਾਈਮ ਸੀਗਾ ਕਿ ਪਰ ਆ ਹੁਣ ਵੇਖੋ ਤੁਸੀਂ ਟਾਈਮ ਕਿੰਨਾ ਹੋ ਗਿਆ 7 ਵਜੇ ਆ 7:30 ਵਜੇ 7:30 ਤੋਂ 7:30 ਦਾ ਟਾਈਮ ਹੋ ਗਿਆ ਕਿੱਥੇ ਸਰਕਾਰ ਇਹ ਕਹਿੰਦੀ ਸੀ ਵੀ ਅਸੀਂ ਸਾਫ ਸੁੱਥੀ ਇਲੈਕਸ਼ਨ ਕਰਾਵਾਂਗੇ ਸਰਕਾਰ ਦਾ ਆਉਣ ਦਾ ਕੀ ਕਾਰਨ ਸੀਗਾ ਇੱਕੋ ਨਾਰਾ ਸੀ ਇਹਨਾਂ ਦਾ ਵੀ ਅਸੀਂ ਬਦਲਾ ਲਿਆਵਾਂਗੇ ਜੇ ਇਹਨਾਂ ਨੂੰ ਇਹ ਸੀਗਾ ਲੋਕਾਂ ਨੂੰ ਵੀ ਪੁਰਾਣੀਆਂ ਸਰਕਾਰਾਂ ਨੇ ਕੋਈ ਗਲਤ ਕੀਤਾ ਤਾਂ ਇਹਨਾਂ ਨੂੰ ਨਵੀਆਂ ਸਰਕਾਰ ਨੇ ਕਿਹਾ ਸੀ ਵੀ ਅਸੀਂ ਬਦਲਾ ਲਿਆਵਾਂਗੇ ਜੋ ਕੁਝ ਪਹਿਲਾਂ ਹੁੰਦਾ ਰਿਹਾ ਅਸੀਂ ਨਹੀਂ ਕਰਾਂਗੇ ਤੇ ਜਿਹੜਾ ਕੁਝ ਪਹਿਲਾਂ ਹੋਇਆ ਨਹੀਂ ਇਹ ਤਾਂ ਉਹਨਾਂ ਤੋਂ ਵੀ ਉੱਤੇ ਟੱਪ ਗਿਆ ਅੱਜ ਪੰਜਾਬ ਦੇ ਵਿੱਚ ਤੁਸੀਂ ਵੇਖੋ ਵੀ ਕਿੱਥੇ-ਕਿੱਥੇ ਕੀ ਕੁਝ ਹੋਇਆ ਪੱਗਾਂ ਲਾਈਆਂ ਗਈਆਂ ਕਾਗਜ਼ ਪਾੜ ਦਿੱਤੇ ਗਏ ਖੋਖੋ ਕੇ ਬੀਬੀਆਂ ਦੇ ਹੱਥਾਂ 'ਚ ਖੋ ਕੇ ਕਾਗਜ਼ ਪਾੜੇ ਗਏ ਉਮੀਦਵਾਰਾਂ ਨੂੰ ਕਾਗਜ਼ ਹੀ ਨਹੀਂ ਪਰਣ ਦਿੱਤੇ ਇੱਥੋਂ ਤੱਕ ਮਤਲਬ ਕਿ ਜਿਹੜਾ ਹੈਗਾ ੱਤਕਾ ਕੀਤਾ ਗਿਆ ਕੀ ਕੁੱਟਮਾਰ ਹੋਈ ਐ ਪੁਲਸ ਆਫਸਰਾਂ ਨੇ ਪੂਰੇ ਇਹਨਾਂ ਦੇ ਇੱਕ ਟੀਮ ਬਣ ਕੇ ਕੰਮ ਕੀਤਾ ਹੋਗਾ ਇੱਥੇ ਸਾਡੇ ਕਾਗਜ਼ ਉਮੀਦਵਾਰਾਂ ਦੇ ਭਰੇ ਗਏ ਪਹਿਲਾਂ ਇਹਨਾਂ ਨੇ ਬਿਆਨ ਦਿੱਤਾ ਵੀ ਅਸੀਂ ਕੋਈ ਕੁਝ ਨਹੀਂ ਕਰਾਂਗੇ ਜੀ ਵਧੀਆ ਸਾਫ ਸੁੱਥੇ ਕਾगज ਭਰਾਵਾਂਗੇ ਤੇ ਚਾਚੂ ਪਿਆਵਾਂਗੇ ਪਰ ਅੱਜ ਉਦੋਂ ਉਲਟਾ ਕੰਮ ਸਾਰਾ ਜਿਨ੍ਹਾਂ ਉਮੀਦਵਾਰਾਂ ਨੇ ਕਾਗਜ ਭਰੇ ਸੀ ਸਾਡੇ 19 ਪੰਚਾਇਤ ਸੰਪਤੀਆਂ ਇੱਥੇ ਔਰ 19 ਪੰਚਾਇਤ ਸੰਪਤੀਆਂ ਦੇ ਵਿੱਚ ਹੁਣ ਅਸੀਂ ਆ ਸਾਡੇ ਉਮੀਦਵਾਰ ਜਿਨ੍ਹਾਂ ਨੇ ਜਾ ਕੇ ਬੀਬੀਆਂ ਵੀ ਸੀ ਅਸੀਂ ਬੀਬੀਆਂ ਨੂੰ ਭੇਜਿਆ ਉਹਨਾਂ ਬੀਬੀਆਂ ਨੇ ਵਿਚਾਰੀਆਂ ਨੇ ਇੱਥੇ ਸਾਰਦਰ ਇੱਥੇ ਬੈਠੀਆਂ ਰਹੀਆਂ ਤੇ ਉਹਨਾਂ ਅੱਜ ਅਸੀਂ ਹੁਣ ਜਾ ਕੇ ਅਸੀਂ ਆਪਦੇ ਬੰਦਿਆਂ ਨੇ ਜਿਨ੍ਹਾਂ ਦੇ ਕਾਗਜ ਸਹੀ ਹੋ ਜਾਣੇ ਸੀਗੇ ਉਹਨਾਂ ਨੇ ਆਪਦੀਆਂ ਹਲੋ ਕੋਈ ਛਪਾਉਣੀਆਂ ਸੀਗੀਆਂ ਜਿਹੜੇ ਆਪਦੇ ਸਾਰਾ ਕੁਝ ਕਰਨਾ ਸੀ ਆਪਦੀ ਵਾ ਲੋਕਾਂ ਦੇ ਨਾਲ رابطہ ਕਰਨਾ ਸੀਗਾ ਤੇ ਉਹ ਇਹਨਾਂ ਨੇ ਹਜੇ ਤੱਕ ਲਿਸਟਾਂ ਨਹੀਂ ਲਗੀਆਂ ਜੀ ਲਿਸਟਾਂ ਨਾ ਲਾਉਣ ਦਾ ਇਹੀ ਲੱਗਦਾ ਵੀ ਰੱਦ ਰੱਦ ਕੀਤੇ ਗਏ ਹੋਣੇ ਸਾਨੂੰ ਸਾਨੂੰ ਪੂਰਾ ਅਜੀ ਸ਼ੰਕਾ ਹੈ ਇਹਨਾਂ ਨੇ ਨਜਾਇਜ਼ ਅਤਰਾਜ ਅਤਰਾਜ ਇਹੋ ਜਿਹਾ ਅਤਰਾਜ ਮਤਲਬ ਕਿ ਲੋਕਾਂ ਦੇ ਜ਼ਮੀਨਾਂ ਮੰਡੇ ਫਿਰਦੇ ਆ ਠੀਕ ਹੈ ਕੀਤਾ ਚ ਬੜੇ ਫਿਰਦੇ ਆ ਤੇ ਜਿਹੜੇ ਅਫਸਰ ਹੈ ਜਿਹੜੇ ਮੁਲਾਜ਼ਮ ਹੈ ਜਿਹੜੇ ਉਹ ਵਿਚਾਰੇ ਕਹਿੰਦੇ ਆ ਵੀ ਅਸੀਂ ਇਹ ਕੁਝ ਕੁਝ ਨਹੀਂ ਕਰਨਾਗਾ ਉਹ ਉਹ ਪੂਰੇ ਡਰੇ ਹੋਏ ਹੈਗੇ ਆ ਔਰ ਅਸੀਂ ਮੁਲਾਜ਼ਮ ਉਹ ਨਹੀਂ ਬੇਨਤੀ ਕਰਦੇ ਆ ਵੀ ਗਲਤ ਕੰਮ ਨਾ ਕਰਿਆ ਜੋ ਬਾਅਦ ਦੇ ਵਿੱਚ ਦੇਖੋ ਪਾਰਟੀਆਂ ਵਾਲੇ ਤਾਂ ਪਾਸੇ ਰਹਿ ਜਾਂਦੇ ਆ ਤੇ ਪੌੜੀਆਂ ਹਾਈ ਕੋਰਟ ਦੀਆਂ ਉੱਤਰੀਆਂ ਚੜ੍ਹਨੀਆਂ ਮੁਲਾਜ਼ਮਾਂ ਨੂੰ ਪੈਂਦੀਆਂ ਦੇਖੋ ਸਰਦਾਰ ਜਿੱਦਣ ਪਹਿਲੇ ਦਿਨ ਕੀ ਗੱਲ ਹੋਈ ਸੀ ਕਿ ਪਹਿਲੇ ਦਿਨ ਇਹਨਾਂ ਨੇ ਇੱਕ ਤਰੀਕ ਨੂੰ ਕਿਸੇ ਨੂੰ ਵੀ ਐਨਓਸੀ ਨਹੀਂ ਦਿੱਤੀ ਗਈ ਸਾਰੇ ਦਫ਼ਤਰ ਖਾਲੀ ਸੀਗੇ ਅਜੇਪਾਲ ਸੰਧੂ ਸਾਹਿਬ ਬਰਾੜ ਸਾਹਿਬ ਜੋ ਦਫ਼ਤਰ ਚ ਗਏ ਤਾਂ ਉੱਥੇ ਕੋਈ ਬੰਦਾ ਮੌਜੂਦ ਨਹੀਂ ਸੀਗਾ ਕੇਵਲ ਬੀਡੀਪੀਓ ਸਭ ਬੈਠੇ ਸੀਗੇ ਔਰ ਉਹਨਾਂ ਨੇ ਵੀ ਹੱਥ ਖੜੇ ਕਰਤੇ ਸੀਗੇ ਤੇ ਉਸ ਤੋਂ ਬਾਅਦ ਫਿਰ ਅਸੀਂ ਨਾਲ ਗਿਆ ਸਾਹਿਬ ਵੀਰ ਸਿੰਘ ਬਾਦਲ ਨੂੰ ਸੱਦਿਆ ਔਰ ਉਹਨਾਂ ਨੇ ਨਾਲ ਦੀਆਂ ਡੀਸਾਂ ਨਾਲ ਗੱਲ ਕੀਤੀ ਵੀਡੀਓ ਨਾਲ ਗੱਲ ਕੀਤੀ ਉੱਤੇ ਇਲੈਕਸ਼ਨ ਕਮਿਸ਼ਨਰ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਫਿਰ ਉਹ ਜਾਰੀ ਕੀਤਾ ਵੀ ਐਫੀਡੈਵਟ ਜਿਹੜਾ ਨਾਲ ਜਿਹੜਾ ਲਾ ਦਿਓਗੇ ਤੁਸੀਂ ਉਹ ਚੱਲੂਗਾ ਹੁਣ ਅਗਲਾ ਸਟੈਪ ਕੀ ਹੈ ਤੁਹਾਡਾ ਸਾਡਾ ਸਟੈਪ ਹੈ ਵੀ ਜੇ ਤਾਂ ਇਹਨਾਂ ਨੇ ਸਹੀ ਕਰਤੇ ਕਾਜ ਜੋ ਤੇ ਜੇ ਕੋਈ ਤੱਕੇਸ਼ਾਈ ਇਹ ਕਰਨਗੇ ਕਾਜ ਰੱਦ ਕਰਨਗੇ ਤਾਂ ਫਿਰ ਤੁਹਾਨੂੰ ਪਤਾ ਵੀ ਫਿਰ ਤਾਂ ਸੰਘਰਸ਼ ਦਾ ਰਾਹ ਸ਼੍ਰੋਮਣੀ ਅਕਾਲੀ ਦਲ ਤਾਂ ਪਾਰਟੀ ਜਿਹੜੀ ਆ ਉਹ ਧਰਨੇ ਚੋਂ ਨਿਕਲੀ ਵੀ ਆ ਫਿਰ ਤਾਂ ਸਾਡੇ ਵੱਡੇ ਪ੍ਰਧਾਨ ਸਾਹਿਬ ਨੂੰ ਅਸੀਂ ਇੱਕ ਫੋਨ ਮਾਰਨੀ ਮਾਰ ਗਏ ਉਹਦੇ ਉਹਦੇ ਪਹੁੰਚ ਜਾਣਾ ਫੇਰ ਅਸੀਂ ਆਪਦਾ ਕੱਲ ਨੂੰ ਪ੍ਰੋਗਰਾਮ ਲੀਕ ਕੇ ਤੇ ਇੱਥੇ ਵੱਡੇ ਰੂਪ ਦੇ ਵਿੱਚ ਇੱਥੇ ਦਫ਼ਤਰ ਦੇ ਵਿੱਚ ਜਿਹੜਾ ਉਹ ਧਰਨਾ ਦਿੱਤਾ ਜਾਊਗਾ ਹਜੇ ਨਾ ਤਾਂ ਇਹਨਾਂ ਨੇ ਜ਼ਿਲ੍ਹਾ ਪ੍ਰੀਸ਼ਦ ਦੇ ਉੱਥੇ ਵੀ ਨਹੀਂ ਕੋਈ ਲਿਸਟ ਲਾਈਆਂ ਵਈਆਂ ਤੇ ਨਾ ਇੱਥੇ ਕੋਈ ਲਿਸਟ ਲੱਗੀ ਆ ਹੁਣ ਕਾਰ ਨਹੀਂ ਪਤਾ ਹੋ ਸਕਦਾ ਵੀ ਇਹ ਅੰਦਰ ਸਹੀ ਹੋ ਜੇ ਜਾਂ ਗਲਤ ਹੋਵੇ ਇਹ ਨਹੀਂ ਸਾਨੂੰ ਪਤਾ ਪਰ ਸਾਨੂੰ ਇਹ ਪਤਾ ਲੱਗਾ ਵੀ ਇਹ ਅਸਰਾਜ ਇਹਨਾਂ ਨੇ 82 83 ਕੈਂਡੀਡੇਟਾਂ ਇਤਰਾਜ਼ ਲਾਏ ਆ 82 ਇਤਰਾਜ਼ ਚੋਂ ਬੰਦਾ 5-7 ਬੰਦਿਆਂ ਤੇ 10 ਤੇ ਹੁੰਦਾ ਇਤਰਾਜ਼ ਕੋਈ ਕਿਸੇ ਨੂੰ ਇੰਨੇ ਤੇ ਦਾ ਮਤਲਬ ਸਾਰੇ ਜਿੰਨੇ ਨੇ ਭਰੇ ਸਭ ਦੇ ਇਤਰਾਜ਼ ਆ ਠੀਕ ਆ ਨਾ ਇਤਰਾਜ਼ ਵੀ ਜਿਹੜੇ ਆ ਇਹੋ ਜਿਹੇ ਲੱਡੇ ਵੀ ਪੁਲੀ ਖਾਲੇ ਤੇ ਪਣੀਆਂ ਤੇ ਉਹ ਕਿਸੇ ਦੇ ਕਿਸੇ ਦਾ ਕੋਈ ਬਹੁਤ ਮਤਲਬ ਕਿ ਇਹੋ ਜਿਹੇ ਇਤਰਾਜ਼ ਜਿਹੜੇ ਕਿ ਕਿਸੇ ਮਤਲਬ ਕਿ ਐਨਓਸੀ ਲਏ ਹੋਏ ਹੈ ਵਿ ਮਹਿਕਮੇ ਨੇ ਉਹਨਾਂ ਨੇ ਐਨਓਸੀ ਦਿੱਤੇ ਹੋਏ ਆ ਸਾਰੇ ਮਹਿਕਮਿਆਂ ਨੇ ਇਸ ਕਰਕੇ ਸਾਡੀ ਇਹ ਬੇਨਤੀ ਆ ਅਫਸਰ ਸਭ ਤੋਂ ਮਹਾਨ ਜਿਹੜੇ ਸੂਜਮਾਨ ਅਫਸਰ ਹੈ ਜਿਹੜੇ ਉਹਨਾਂ ਨੂੰ ਸਾਡੀ ਇਹ ਬੇਨਤੀ ਹੈ ਕਿ ਵੀ ਤੁਸੀਂ ਜੋ ਕਾਗਜ਼ ਜਿਹੜਾ ਸਹੀ ਹੈ ਉਹਨੂੰ ਬਿਲਕੁਲ ਸਹੀ ਰੱਖੋ ਜੇ ਕੋਈ ਕਾਗਜ਼ 'ਚ ਕੋਈ ਨੁਕਸ ਲੱਗਦਾ ਤੁਹਾਨੂੰ ਬੰਦੇ ਦਾ ਤੁਹਾਨੂੰ ਲੱਗਦਾ ਵੀ ਇਹ ਕਾਗਜ਼ ਗਲਤ ਹੈ ਨਾਜਾਇਜ਼ ਹੈ ਉਹਨੂੰ ਮੈਟ ਦੇ ਆਧਾਰ ਤੇ ਜੋ ਕੰਮ ਕਰਨ ਅਸੀਂ ਬਿਲਕੁਲ ਉਹਨਾਂ ਨੂੰ ਸਹਿਯੋਗ ਦੇਵਾਂਗੇ ਪਰ ਜੇ ਧੱਕੇਸ਼ਾਹੀ ਕਰਨਗੇ ਤਾਂ ਬਿਲਕੁਲ برداشت ਨਹੀਂ ਕੀਤੀ ਜਾਊਗੀ ਇਹ ਹੀ ਸਾਡੀ ਬੇਨਤੀ ਹੈ ਤੁਹਾਡਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ